ਇਹ ਸੱਜਣ ਸੱਜਣ ਭੋਲੂ।
ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਨਿਲ ਅਤੇ ਭੋਲੂ ਨੇ, ਸੱਜਣ ਭੋਲੂ, ਤੇ ਇਹਨਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹਨਾਂ
ਉਹ ਤੋਂ ਤਿੰਨ ਦਿਨਾਂ ਨੂੰ ਸਜ਼ਾ ਸੁਣਾਈ ਹੈ। ਕਿੰਨੀ ਹੋ ਗਈ? ਉਮਰ ਕੈਦ 2-2 ਲੱਖ ਰੁਪਇਆ ਜੁਰਮਾਨਾ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹਨਾਂ ਵੱਲੋਂ ਗੋਲੀਆਂ ਤਾਬੜਤੋੜ ਚਲਾਈਆਂ ਗਈਆਂ ਸੀਗੀਆਂ ਵਿੱਕੀ ਮਿੱਡੂਖੇੜਾ ਦੇ ਉੱਤੇ। IPC ਦੀ ਧਾਰਾ 302, 482 ਆਰਮਜ਼ ਐਕਟ ਦੇ ਤਹਿਤ ਜਿਹੜਾ ਉਹਨਾਂ ਦੇ ਉੱਤੇ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਉਮਰ ਕੈਦ ਦੇ ਵਿੱਚ।
यार प्लीज आने देना, प्लीज कैमरा लेके आने देना। आशु आने देना यार, आने देना।
ਧਾਰਾ 302 ਵਿੱਚ ਤਿੰਨੋਂ ਦੋਸ਼ੀਆਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਕੀਤੀ ਗਈ ਹੈ। ਉਸ ਦੇ ਪਰਿਵਾਰ ਸੈਟੀਸਫਾਈਡ ਹੈ ਜੀ, ਸੰਤੁਸ਼ਟ ਹੈ। ਟੋਟਲ ਜੋ ਅਦਾਲਤ ਕੋਲ ਹੈ ਸਿਰਫ 6 ਬੰਦੇ ਆਏ, 6 ਅਕਿਊਜ਼ਡ ਆਏ ਸੀ, ਜਿਹਨਾਂ ਚੋਂ 3 ਨੇ ਕਨਵਿਕਟ ਹੋਏ, 3 ਜੋ ਕਨਸਪੀਰੇਟਰ ਜੇਲ੍ਹਾਂ 'ਚ ਬੈਠੇ ਸੀ।
ਇਹ ਸੱਜਣ ਸੱਜਣ ਭੋਲੂ।
ਜੋ ਪੁਲਿਸ ਦੀ ਇਨਵੈਸਟੀਗੇਸ਼ਨ ਹੋਈ ਜਾਂ ਕੋਰਟ ਦੇ ਵਿੱਚ ਦੋ ਇੰਡੀਪੈਂਡੈਂਟ ਗਵਾਹ ਭੁਗਤੇ, ਉਹਨਾਂ ਨੇ ਇਹੀ ਕਿਹਾ ਕਿ ਸ਼ਗਨਪ੍ਰੀਤ ਨਾਮ ਦੇ ਲੜਕੇ ਨੇ ਇਹਨਾਂ ਤਿੰਨੋਂ ਸ਼ੂਟਰਸ ਨੂੰ ਉੱਥੇ ਉਹਨਾਂ ਦੇ ਫਲੈਟ ਤੇ ਠਹਿਰਾਇਆ ਸੀ। ਅਗਲੇ ਦਿਨ ਫਿਰ ਹੈ ਜੋ ਇਹ ਵਾਰਦਾਤ ਹੋ ਜਾਂਦੀ ਹੈ ਜੀ। ਤੋ ਐਜ਼ ਪਰ ਪੁਲਿਸ ਰਿਪੋਰਟ ਜਾਂ ਐਜ਼ ਪਰ ਪੁਲਿਸ ਇਨਵੈਸਟੀਗੇਸ਼ਨ ਜਾਂ ਐਜ਼ ਪਰ ਕੇਸ ਫਾਈਲ, ਉਹਦਾ ਸ਼ਗਨਪ੍ਰੀਤ ਦਾ ਰੋਲ ਸੀ ਇਹਨਾਂ ਨੂੰ ਜਿਹੜਾ ਲੌਜਿਸਟਿਕ ਪ੍ਰੋਵਾਈਡ ਕਰਾਉਣੇ, ਠਹਿਰਾਉਣਾ ਜਾਂ ਇਸ ਤਰ੍ਹਾਂ, ਜਾਂ ਵਿੱਕੀ ਮਿੱਡੂਖੇੜਾ ਨੂੰ ਦਿਖਾਉਣਾ ਵੀ ਇਹ ਹੈਗਾ ਇਸ ਤਰ੍ਹਾਂ।
ਕੱਲਾ ਸ਼ਗਨਪ੍ਰੀਤ ਦਾ ਰੋਲ ਸੀਗਾ ਸਿੱਧੂ ਮੂਸੇਵਾਲੇ ਦਾ?
ਨਹੀਂ ਜੀ ਨਹੀਂ, ਸਿਰਫ ਫਾਈਲ ਦੇ ਵਿੱਚ ਓਨਲੀ ਨੇਮ ਸ਼ਗਨਪ੍ਰੀਤ ਆ ਰਿਹਾ ਤੇ ਕੋਈ ਹੋਰ ਨਾਮ ਨਹੀਂ।
ਇਹ ਉਹ ਆਇਆ ਅਨਿਲ ਅਨਿਲ
ਇਸ ਵਕਤ ਮੋਹਾਲੀ ਕੋਰਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵਿੱਕੀ ਮਿੱਡੂਖੇੜਾ ਦੇ ਕਤਲ ਦੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਤੇ ਸਜ਼ਾ ਸੁਣਾਈ ਗਈ ਹੈ, ਉਮਰ ਕੈਦ ਦੀ ਸਜ਼ਾ ਹੈ, ਜਿੱਥੇ ਐਡਵੋਕੇਟ ਜਿਹੜੇ HS Dhanoa ਦੱਸ ਰਹੇ ਸੀਗੇ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਨਿਲ ਅਤੇ ਭੋਲੂ ਨੇ, ਸੱਜਣ ਭੋਲੂ, ਤੇ ਇਹਨਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹਨਾਂ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹਨਾਂ ਵੱਲੋਂ ਗੋਲੀਆਂ ਤਾਬੜਤੋੜ ਚਲਾਈਆਂ ਗਈਆਂ ਸੀਗੀਆਂ ਵਿੱਕੀ ਮਿੱਡੂਖੇੜਾ ਦੇ ਉੱਤੇ ਤੇ ਪੰਜਾਬ ਪੁਲਿਸ ਦੀ ਸਮੁੱਚੀ ਟੀਮ ਨੇ ਕੰਮ ਕੀਤਾ। ਹੁਣ ਤੱਕ ਸਾਰਿਆਂ ਨੂੰ ਜਿਹੜਾ ਡਿਟੇਨ ਕੀਤਾ, ਫੜਿਆ, ਉਸ ਤੋਂ ਬਾਅਦ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹਰਿਆਣਾ ਪੁਲਿਸ ਜਿਹੜੀ ਹੈ ਉਹਨਾਂ ਨੂੰ ਲੈ ਕੇ ਇੱਥੇ ਪਹੁੰਚੀ ਹੋਈ ਸੀਗੀ ਕਿ ਜੱਜ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅੱਜ ਸਜ਼ਾ ਸੁਣਾਈ ਗਈ ਹੈ। ਮੋਹਾਲੀ ਕੋਰਟ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਦੇ ਨਾਲ, ਜਿਸ ਦੇ ਵਿੱਚ ਅਨਿਲ ਅਤੇ ਸੱਜਣ ਨੂੰ ਪੇਸ਼ ਕੀਤਾ ਗਿਆ। ਪੇਸ਼ ਕਰਨ ਤੋਂ ਬਾਅਦ ਸਜ਼ਾ ਸੁਣਾਈ ਗਈ ਹੈ। 2-2 ਲੱਖ ਰੁਪਏ ਦੀ ਜਿਹੜੀ ਹੈ ਜੁਰਮਾਨਾ ਕੀਤਾ ਗਿਆ, ਉਮਰ ਕੈਦ ਸਜ਼ਾ ਸੁਣਾਈ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਕੋਰਟ ਤੋਂ। ਹਰਿਆਣਾ ਪੁਲਿਸ ਜਿਹੜੀ ਹੈ ਗੁੜਗਾਉਂ ਤੋਂ ਲੈ ਕੇ ਆਈ ਸੀਗੀ। ਇੱਕ ਜਿਹੜਾ ਅਕਿਊਜ਼ ਸੀਗਾ ਉਸ ਨੂੰ ਵੀਡੀਓ ਕਾਲ ਦੇ ਰਾਹੀਂ ਪੇਸ਼ ਕੀਤਾ ਗਿਆ, ਉਸ ਨੂੰ ਵੀ ਜਿਹੜਾ ਜੱਜ ਸਾਹਿਬ ਨੇ ਸਜ਼ਾ ਸੁਣਾਈ ਹੈ ਤੇ ਤਿੰਨ ਜਣਿਆਂ ਨੂੰ ਸਜ਼ਾ ਹੋਈ ਹੈ ਵਿੱਕੀ ਮਿੱਡੂਖੇੜਾ ਦੇ ਕਤਲ ਕੇਸ ਦੇ ਵਿੱਚ। ਤਾਂ ਐਡਵੋਕੇਟ ਐਚਐਸ ਧਨੋਆ ਜਿਸ ਤਰੀਕੇ ਨਾਲ ਕਹਿ ਰਹੇ ਸੀਗੇ ਕਿ ਕੁਝ ਸਮੇਂ ਦੇ ਵਿੱਚ ਹੀ ਇਹ ਸਾਰਾ ਕੁਝ ਕਲੀਅਰ ਹੋ ਸਕਿਆ, ਕੁਝ ਸਮੇਂ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ ਤੇ ਪਰਿਵਾਰ ਵੀ ਸੈਟੀਸਫਾਈ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਨੂੰ ਇੱਥੇ ਕੋਰਟ ਦੇ ਵਿੱਚ ਪੇਸ਼ ਕਰਕੇ ਹੁਣ ਸਜ਼ਾ ਜਿਹੜੀ ਹੈ ਪਹਿਲਾਂ ਸੁਣਾਈ ਗਈ ਹੈ, ਹੁਣ ਲੈ ਕੇ ਜਾਇਆ ਜਾ ਰਿਹਾ। ਤਸਵੀਰ ਤੁਹਾਡੇ ਨਾਲ ਅਸੀਂ ਮੋਹਾਲੀ ਕੋਰਟ ਤੋਂ ਸਾਂਝੀ ਕੀਤੀ ਹੈ। ਸਾਲ 2021 ਸੀਗਾ, ਅਗਸਤ ਦਾ ਮਹੀਨਾ ਸੀਗਾ, ਸੈਕਟਰ 71 ਦੇ ਵਿੱਚ ਤਾੜ-ਤਾੜ ਗੋਲੀਆਂ ਚੱਲਦੀਆਂ ਨੇ, ਆਵਾਜ਼ ਆਉਂਦੀ ਹੈ, ਲੋਕਾਂ ਨੂੰ ਇੰਜ ਜਾਪਦਾ ਹੈ ਕਿ ਕੋਈ ਵੈਸੇ ਹੀ ਪਟਾਕੇ ਚਲਾ ਰਿਹਾ, ਪਰ ਬਾਅਦ ਚ ਪਤਾ ਲੱਗਦਾ ਕਿ ਇੱਥੇ ਫਾਇਰਿੰਗ ਹੋਈ ਹੈ, ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ। ਬਾਅਦ ਚ ਪਤਾ ਲੱਗਦਾ ਕਿ ਉਹ ਨੌਜਵਾਨ ਕੌਣ ਸੀਗਾ, ਵਿੱਕੀ ਮਿੱਡੂਖੇੜਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤਾਲੁਕਾਤ ਰੱਖਦਾ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ। ਉਸ ਤੋਂ ਬਾਅਦ ਲਗਾਤਾਰ ਕੇਸ ਚੱਲਦਾ ਰਿਹਾ ਪਰ ਸੁਣਵਾਈ ਨਹੀਂ, ਹੁਣ ਜਾ ਕੇ ਸੁਣਵਾਈ ਹੋਈ ਹੈ। ਜਿਹੜੇ ਨੇ ਦੋਸ਼ੀ ਸੀਗੇ ਉਸ ਦੇ ਵਿੱਚ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀਗੀਆਂ, ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਤੇ ਐਡਵੋਕੇਟ ਐਚਐਸ ਧਨੋਆ ਜੀ ਨੇ, ਸਮੁੱਚੀ ਟੀਮ ਹੈ ਉਹਨਾਂ ਦੀ, ਤੇ ਖਾਸ ਤੌਰ ਤੇ ਸਜ਼ਾ ਜਿਸ ਤਰੀਕੇ ਨਾਲ ਸੁਣਾਈ ਗਈ ਹੈ, ਤਿੰਨ ਧਾਰਾਵਾਂ ਲੱਗੀਆਂ ਨੇ। ਆਈਪੀਸੀ ਦੀ ਧਾਰਾ 302, 482 ਆਰਮਜ਼ ਐਕਟ ਦੇ ਤਹਿਤ ਜਿਹੜਾ ਉਹਨਾਂ ਦੇ ਉੱਤੇ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਉਮਰ ਕੈਦ ਦੇ ਵਿੱਚ। ਗੱਲਬਾਤ ਕਰਾਂਗੇ ਕਿ ਕਾਫੀ ਲੰਬਾ ਸੰਘਰਸ਼ ਕਰਨਾ ਪਿਆ, ਕਿਉਂਕਿ ਲਗਾਤਾਰ ਜਿਹੜੇ ਮਾਰਚ ਕਰਨੇ ਪਏ, ਕੈਂਡਲ ਮਾਰਚ ਕਰਨੇ ਪਏ ਸੁਣਵਾਈ ਦੇ ਲਈ ਕਿ ਉਹਨਾਂ ਨੂੰ ਇਨਸਾਫ ਜਲਦੀ ਮਿਲ ਸਕੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡੀ ਬਹੁਤ ਵੱਡੀ ਅਚੀਵਮੈਂਟ ਆ ਤੁਹਾਡੀ ਟੀਮ ਦੀ, ਜਿਸ ਤਰੀਕੇ ਦੇ ਨਾਲ ਤੁਸੀਂ ਸਾਰਿਆਂ ਨੇ ਉੱਥੇ ਬਹਿਸ ਕੀਤੀ, ਜੱਜ ਸਾਹਿਬ ਨੂੰ ਡੀਲ ਕਰ ਰਹੇ ਸੀ, ਦੱਸ ਰਹੇ ਸੀਗੇ ਕਿਵੇਂ ਸਾਰਾ ਕੁਝ ਕੀਤਾ ਤੇ ਅੱਗੇ ਕੀ ਕੁਝ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਸਾਲ 2021 ਦੇ ਵਿੱਚ ਜਿਹੜੀਆਂ ਚੀਜ਼ਾਂ ਹੋਈਆਂ, ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ, ਸ਼ਗਨਪ੍ਰੀਤ, ਇਹ ਸਾਰੀਆਂ ਚੀਜ਼ਾਂ ਦੇ ਨਾਲ ਕਹਿੰਦੇ ਜੁੜ ਰਹੀਆਂ ਸੀਗੀਆਂ। ਹੁਣ ਤੁਹਾਡੀ ਅਚੀਵਮੈਂਟ ਬਹੁਤ ਵੱਡੀ ਹੈ, ਇਹ ਕੇਸ ਨੂੰ ਕਿਵੇਂ ਡੀਲ ਕਰ ਰਹੇ ਸੀਗੇ ਹੁਣ ਤੱਕ?
ਦੇਖੋ, ਇਸ ਕੇਸ ਦਾ ਪੁਲਿਸ ਨੇ ਬਹੁਤ ਮਿਹਨਤ ਕੀਤੀ। ਡੀਐਸਪੀ ਨੇ ਮਿਸਟਰ ਐਨਪੀਐਸ ਲਹਿਲ, ਉਦੋਂ ਐਸਐਚਓ ਸੀਗੇ ਥਾਣਾ ਮਟੌਰ ਦੇ, ਜਾਂ ਸਬ ਇੰਸਪੈਕਟਰ ਹੈ ਅਮਨਦੀਪ ਸਿੰਘ, ਬੜੀ ਉਹਨਾਂ ਨੇ ਮਿਹਨਤ ਨਾਲ, ਸਾਇੰਟੀਫਿਕ ਐਵੀਡੈਂਸ ਨਾਲ ਤੇ ਫੇਸਬੁੱਕ ਤੋਂ ਜੋ ਉਹਨਾਂ ਦੇ ਥ੍ਰੈਟਸ ਵਗੈਰਾ ਆਈਆਂ ਸੀਗੀਆਂ, ਉਹਨਾਂ ਨੂੰ ਜੋੜ ਕੇ ਡਾਟਸ ਜੋੜੇ ਔਰ ਇਨਵੈਸਟੀਗੇਸ਼ਨ ਨੂੰ ਕੰਪਲੀਟ ਕੀਤਾ ਔਰ 6 ਮੁਲਜ਼ਮ ਜਿਹੜੇ ਆ 2 ਕੋਰਟ ਹੋਏ, ਟੋਟਲ 11 ਮੁਲਜ਼ਮ ਇਸ ਕੇਸ ਨਾਮਜ਼ਦ ਹੋਏ। ਬਾਕੀ 5 ਕੁਝ ਵਿਦੇਸ਼ਾਂ ਸੀਗੇ ਜਾਂ ਉਹਨਾਂ ਨੂੰ ਫਿਜ਼ੀਕਲੀ ਨਹੀਂ ਮਿਲ ਸਕੇ। ਉਹਨਾਂ ਲਈ ਮਾਨਯੋਗ ਜੱਜ ਸਾਹਿਬ ਨੇ ਅੱਜ ਆਰਡਰ ਕੀਤਾ ਕਿ ਉਹਨਾਂ ਲਈ ਜੋ ਇਨਵੈਸਟੀਗੇਸ਼ਨ ਹੈ ਉਹ ਐਕਸਪੀਡਾਈਟ ਕੀਤੀ ਜਾਵੇ। ਡੀਜੀਪੀ ਪੰਜਾਬ ਨੂੰ ਹਦਾਇਤ ਦਿੱਤੀ ਗਈ ਹੈ।
ਸਰ, ਤਿੰਨ ਧਾਰਾਵਾਂ ਤਹਿਤ ਉਹਨਾਂ ਦੇ ਉੱਤੇ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਕਿਹੜੀ ਕਿਹੜੀ ਉਹਨਾਂ ਨੂੰ ਸਜ਼ਾ ਜਿਹੜੀ ਹੈ ਸੁਣਾਈ ਗਈ ਹੈ, ਕਿੰਨਾ ਕਿੰਨਾ ਜੁਰਮਾਨਾ ਜਿਹੜਾ ਦਿੱਤਾ ਗਿਆ?
ਦੇਖੋ, ਧਾਰਾ 302 ਵਿੱਚ ਤਿੰਨੋਂ ਦੋਸ਼ੀਆਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਕੀਤੀ ਗਈ ਹੈ। ਉਸ ਦੇ ਪਰਿਵਾਰ ਸੈਟੀਸਫਾਈਡ ਹੈ ਜੀ, ਸੰਤੁਸ਼ਟ ਹੈ ਤੇ 2-2 ਲੱਖ ਦਾ ਜੁਰਮਾਨਾ ਪਰ ਹੈੱਡ ਕੀਤਾ ਗਿਆ, ਪਰ ਪਰਸਨ ਕੀਤਾ ਗਿਆ ਤੇ ਆਰਮਜ਼ ਐਕਟ ਦੇ ਵਿੱਚ ਕਿਉਂਕਿ ਹਥਿਆਰ ਇਲੀਗਲ ਸੀ, 7-7 ਸਾਲ ਦੀ ਸਜ਼ਾ ਕੀਤੀ ਗਈ ਹੈ ਤੇ ਧਾਰਾ 452 ਚ 1 ਸਾਲ ਦੀ ਸਜ਼ਾ ਕੀਤੀ ਗਈ।
ਸਰ, ਇਹ ਚੀਜ਼ਾਂ ਇਹ ਕਰ ਰਹੇ ਸੀਗੇ, ਹੋਰ ਵੀ ਇਸ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ ਕਿ 11 ਬੰਦੇ ਹੋਰ ਸੀਗੇ, ਉਹ ਬਚ ਗਏ ਜਾਂ ਉਹਨਾਂ ਦੇ ਖਿਲਾਫ ਕੋਈ ਪ੍ਰੂਫ ਨਹੀਂ ਆ ਸਕਿਆ? ਕਿਉਂਕਿ ਇਹ ਤਿੰਨ ਤਾਂ ਆ ਹੀ ਗਏ, ਹੋਰ ਵੀ ਇਸ ਦੇ ਵਿੱਚ?
ਸਿਰਫ ਅਜੇ ਟੋਟਲ ਜੋ ਅਦਾਲਤ ਕੋਲ ਹੈ, ਸਿਰਫ 6 ਬੰਦੇ ਆਏ, 6 ਅਕਿਊਜ਼ਡ ਆਏ ਸੀ, ਜਿਹਨਾਂ ਚੋਂ 3 ਨੇ ਕਨਵਿਕਟ ਹੋਏ, 3 ਜੋ ਕਨਸਪੀਰੇਟਰ ਜੇਲ੍ਹਾਂ 'ਚ ਬੈਠੇ ਸੀ ਉਹ ਬਰੀ ਹੋਏ, ਠੀਕ ਹੈ। ਬਾਕੀ 5 ਤਾਂ ਅਜੇ ਟ੍ਰਾਇਲ ਸ਼ੁਰੂ ਹੋਏਗਾ ਜਦੋਂ ਉਹਨਾਂ ਬਾਰੇ ਚਲਾਨ ਵਗੈਰਾ ਆਏਗਾ।
ਸਰ, ਇਹੋ ਜਿਹੇ ਕੇਸ ਨੂੰ ਡੀਲ ਕਰਨਾ ਬਹੁਤ ਔਖਾ ਹੋ ਜਾਂਦਾ। ਤੁਹਾਡੀ ਸਮੁੱਚੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਕਿ ਇੱਕ ਨੌਜਵਾਨ ਦਾ ਕਤਲ ਹੁੰਦਾ, ਕਿਸੇ ਦਾ ਵੀ ਕਤਲ ਹੁੰਦਾ, ਤੇ ਇੱਕ ਐਡਵੋਕੇਟ ਦਾ ਕੰਮ ਹੁੰਦਾ ਕਿ ਇਨਸਾਫ ਦਿਵਾਉਣਾ, ਉਹ ਤੁਸੀਂ ਬਾਖੂਬੀ ਤਰੀਕੇ ਨਾਲ ਕੀਤਾ, ਪਰ ਇਹਨੂੰ ਸਮਾਂ ਬਹੁਤ ਲੱਗ ਗਿਆ, ਦੇਰੀ ਆਈ ਤੇ ਦੇਰੀ ਨਾਲ ਦਰੁਸਤ ਵੀ ਹੋਇਆ ਕੰਮ ਸਾਰਾ।
ਹਾਂ, ਇਸ ਤਰ੍ਹਾਂ ਜੋ ਦੇਰੀ ਹੈ ਉਹ ਸੀਗੀ ਇਹਨਾਂ ਨੂੰ ਇਕੱਠੇ ਕਰਨਾ, ਅਲੱਗ-ਅਲੱਗ ਜੇਲ੍ਹਾਂ ਨਜ਼ਰਬੰਦ ਸੀ, ਅਲੱਗ-ਅਲੱਗ ਕੇਸਾਂ ਨਜ਼ਰਬੰਦ ਸੀਗੇ, ਕੇਸ ਨੂੰ ਕਮਿਟ ਹੋਣ ਨੂੰ ਟਾਈਮ ਲੱਗਿਆ। ਪਰ ਮਾਨਯੋਗ ਅਦਾਲਤ ਨੇ, ਸ਼੍ਰੀ ਬਲਜਿੰਦਰ ਸਿੰਘ ਸਰਾਂ ਹੋਰਾਂ ਦੀ ਜੱਜ ਸਾਹਿਬ ਦੀ ਅਦਾਲਤ ਨੇ 5/11 ਨੂੰ ਪਹਿਲੀ ਗਵਾਹੀ ਇਸ ਕੇਸ ਦੀ ਅਜੇਪਾਲ ਸਿੰਘ ਮਿੱਡੂਖੇੜਾ ਦੀ ਮੈਨੂੰ ਯਾਦ ਦਰਜ ਹੋਈ ਸੀ ਤੇ 24 ਜਨਵਰੀ 2025 ਨੂੰ ਫੈਸਲਾ ਹੋ ਗਿਆ। I must say it is a speedy trial ਜੋ ਚੱਲਿਆ ਜਦੋਂ trial, and we are thankful to honourable court ਕਿ ਸਾਨੂੰ ਜਸਟਿਸ ਮਿਲਿਆ ਜੀ।
ਸਰ, ਕਈ ਵਾਰ ਲੋਕਾਂ ਦਾ ਵੀ ਵਿਸ਼ਵਾਸ ਟੁੱਟ ਜਾਂਦਾ ਕਿ ਅਦਾਲਤਾਂ 'ਚ ਵੀ ਨਹੀਂ ਕਈ ਵਾਰ ਜਿਹੜੇ ਨੇ ਛੇਤੀ ਇਨਸਾਫ ਮਿਲਦਾ, ਲੰਬਾ ਸਮਾਂ 30-30 40-40 ਸਾਲ ਲੱਗਦਾ ਹੈ ਤੇ ਇਨਸਾਫ ਨਹੀਂ ਮਿਲਦਾ, ਪਰ ਲੋਕਾਂ ਦਾ ਵਿਸ਼ਵਾਸ ਜੁੜਦਾ ਜਿਸ ਤਰੀਕੇ ਨਾਲ ਤੁਸੀਂ ਇਸ ਕੇਸ ਨੂੰ ਲੜਿਆ, ਤੁਸੀਂ ਇਸ ਨੂੰ ਜਿੱਤਿਆ ਤੇ ਜਿਹੜੇ ਤਿੰਨ ਨੇ ਮੁਲਜ਼ਮ, ਉਹਨਾਂ ਨੇ ਇਹ ਚੀਜ਼ਾਂ ਕੀਤੀਆਂ, ਉਹਨਾਂ ਨੂੰ ਸਜ਼ਾ ਹੋਈ। ਲੋਕਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਕੋਰਟ ਦੇ ਉੱਤੇ।
ਦੇਖੋ, ਜੁਡੀਸ਼ੀਅਲ ਸਿਸਟਮ ਬਹੁਤ ਹੀ ਸਟਰੋਂਗ ਸਿਸਟਮ ਹੈ ਜੀ, ਜਿਸ ਤੇ ਸਾਰਾ ਆਪਣਾ ਲੋਕੀ ਵਿਸ਼ਵਾਸ ਰੱਖਦੇ ਨੇ ਔਰ ਦੇਰ ਹੋਵੇ ਨਜ਼ਦੀਕ ਹੋਵੇ ਅਦਾਲਤ ਸੱਚ ਦੇ ਆਧਾਰ ਤੇ ਫੈਸਲਾ ਹੁੰਦਾ ਜ਼ਰੂਰ ਹੈ। ਪਰ ਇਹ ਕੇਸ ਤਾਂ ਇੱਕ ਐਗਜ਼ਾਮਪਲ ਹੈ ਜੀ, ਐਡਾ ਵੱਡਾ ਕੇਸ ਸੀਗਾ, ਨਵੰਬਰ 'ਚ ਐਵੀਡੈਂਸ ਸਟਾਰਟ ਹੁੰਦਾ, ਜਨਵਰੀ 'ਚ ਫੈਸਲਾ ਹੋ ਜਾਂਦਾ ਜੀ।
ਬਿਲਕੁਲ ਸਰ, ਦੂਜੇ ਪਾਸੇ ਸ਼ਗਨਪ੍ਰੀਤ ਦਾ ਨਾਮ ਆਇਆ ਸੀਗਾ ਕਿ ਸਿੱਧੂ ਮੂਸੇਵਾਲਾ ਦਾ ਜੋ ਮੈਨੇਜਰ ਸੀਗਾ ਸ਼ਗਨਪ੍ਰੀਤ, ਕਿਤੇ ਨਾ ਕਿਤੇ ਉਸ ਦੀ ਇਨਵੋਲਵਮੈਂਟ ਜ਼ਰੂਰ ਸੀਗੀ ਇਸ ਕੇਸ ਦੇ ਵਿੱਚ ਕਿ ਵਿੱਕੀ ਮਿੱਡੂਖੇੜਾ ਦੇ ਜੋ ਕੁਝ ਹੋਇਆ ਸਾਰਾ ਕੁਝ, ਕੀ ਕੁਝ ਇਨਵੋਲਵਮੈਂਟ ਸੀਗੀ, ਹੁਣ ਕੀ ਕੁਝ ਅੱਗੇ ਚੱਲ ਰਿਹਾ?
ਜੋ ਪੁਲਿਸ ਦੀ ਇਨਵੈਸਟੀਗੇਸ਼ਨ ਹੋਈ ਜਾਂ ਕੋਰਟ ਦੇ ਵਿੱਚ ਦੋ ਇੰਡੀਪੈਂਡੈਂਟ ਗਵਾਹ ਭੁਗਤੇ, ਉਹਨਾਂ ਨੇ ਇਹੀ ਕਿਹਾ ਕਿ ਸ਼ਗਨਪ੍ਰੀਤ ਨਾਮ ਦੇ ਲੜਕੇ ਨੇ ਇਹਨਾਂ ਤਿੰਨੋਂ ਸ਼ੂਟਰਸ ਨੂੰ ਉੱਥੇ ਉਹਨਾਂ ਦੇ ਫਲੈਟ ਤੇ ਠਹਿਰਾਇਆ ਸੀ, ਇਹ ਕਹਿ ਕੇ ਕਿ ਇਹ IT industry 'ਚ ਕੰਮ ਕਰਦੇ ਨੇ, ਤੇ ਅਗਲੇ ਦਿਨ ਫਿਰ ਹੈ ਜੋ ਇਹ ਵਾਰਦਾਤ ਹੋ ਜਾਂਦੀ ਹੈ ਜੀ। ਤੋ ਐਜ਼ ਪਰ ਪੁਲਿਸ ਰਿਪੋਰਟ ਜਾਂ ਐਜ਼ ਪਰ ਪੁਲਿਸ ਇਨਵੈਸਟੀਗੇਸ਼ਨ ਜਾਂ ਐਜ਼ ਪਰ ਕੇਸ ਫਾਈਲ, ਉਹਦਾ ਸ਼ਗਨਪ੍ਰੀਤ ਦਾ ਰੋਲ ਸੀ ਇਹਨਾਂ ਨੂੰ ਜਿਹੜਾ ਲੌਜਿਸਟਿਕ ਪ੍ਰੋਵਾਈਡ ਕਰਾਉਣੇ, ਠਹਿਰਾਉਣਾ ਜਾਂ ਇਸ ਤਰ੍ਹਾਂ, ਜਾਂ ਵਿੱਕੀ ਮਿੱਡੂਖੇੜਾ ਨੂੰ ਦਿਖਾਉਣਾ ਵੀ ਇਹ ਹੈਗਾ ਇਸ ਤਰ੍ਹਾਂ।
ਇਕੱਲਾ ਸ਼ਗਨਪ੍ਰੀਤ ਦਾ ਰੋਲ ਸੀਗਾ ਸਿੱਧੂ ਮੂਸੇਵਾਲੇ ਦਾ?
ਨਹੀਂ ਜੀ ਨਹੀਂ, ਸਿਰਫ ਫਾਈਲ ਦੇ ਵਿੱਚ ਓਨਲੀ ਨੇਮ ਸ਼ਗਨਪ੍ਰੀਤ ਆ ਰਿਹਾ ਤੇ ਕੋਈ ਹੋਰ ਨਾਮ ਨਹੀਂ ਆ ਰਿਹਾ ਜੀ।
ਹੋਰ ਨਹੀਂ ਹੈਗਾ।
ਨਹੀਂ,
ਤਾਂ ਹੁਣ ਅੱਗੇ ਇਹਨਾਂ ਨੂੰ ਹੁਣ ਜਿਹੜੀ ਸਜ਼ਾ ਹੋ ਗਈ ਹੈ, ਜਿਸ ਤਰੀਕੇ ਨਾਲ ਤੁਸੀਂ ਵੀ ਕਹਿ ਰਹੇ ਸੀ ਕਿ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਾਂ ਪਰਿਵਾਰ ਕਹਿ ਰਿਹਾ ਸੀਗਾ, ਲਗਾਤਾਰ ਕਹਿ ਰਹੇ ਸੀਗੇ ਅਜੇਪਾਲ ਬਰਾੜ, ਤੇ ਕੀ ਲੱਗਦਾ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਅੱਗੇ?
ਇਹ ਆ 302 ਵਿੱਚ ਲਾਈਫ ਇੰਪ੍ਰਿਜ਼ਨਮੈਂਟ ਵੀ ਹੈ, ਡੈਥ ਪੈਨਲਟੀ ਵੀ ਹੈ, ਠੀਕ ਹੈ। ਕੋਰਟ ਨੇ ਦਲੀਲਾਂ ਸੁਣਨ ਤੋਂ ਬਾਅਦ ਲਾਈਫ ਇੰਪ੍ਰਿਜ਼ਨਮੈਂਟ ਦਾ ਫੈਸਲਾ, and we are satisfied.
Satisfy ਹੋ ਤੁਸੀਂ ਵੀ, ਪਰਿਵਾਰ ਵੀ ਸੈਟੀਸਫਾਈ ਹੋ?
ਹਾਂਜੀ, ਅਸੀਂ ਇਹਦੀ ਐਨਹਾਂਸਮੈਂਟ ਵਾਸਤੇ ਕੋਈ ਅਪੀਲ ਨਹੀਂ ਕਰਾਂਗੇ, ਵੀ ਆਰ ਸੈਟੀਸਫਾਈਡ।
ਠੀਕ ਹੈ, ਬਹੁਤ ਸ਼ੁਕਰੀਆ।
Thank you ਜੀ।
ਐਡਵੋਕੇਟ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਅੱਜ ਸਜ਼ਾ ਸੁਣਾਈ ਗਈ ਹੈ, ਉਸ ਉੱਤੇ ਹੀ ਇੱਥੇ ਇਕੱਠੇ ਹੋਏ ਸੀਗੇ, ਤਾਂ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ।
एक मिनट, आगे मत जाना, आगे मत जाओ, आगे मत जाओ यार।
आपने ऑन करा है यार, प्लीज आने देना, प्लीज कैमरे लगे आने देना। आशु आने देना यार, आने देना।
भाई ਅੱਗੇ ਨਾ ਜਾਈਓ ਜੋ।